ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Manpreet Ayali ਦਾ ਵੱਡਾ ਬਿਆਨ, ਇੱਕ ਇੱਕ ਕਰਕੇ ਭੇਦ ਖੋਲ੍ਹੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਧਰਮ ਪਤਨੀ ਬੀਬਾ ਹਰਸਿਮਰਤ ਕੌਰ ਦੇ। ਪਹਿਲਾਂ ਵੀਡੀਓ ਸੁਣਦੇ ਹਾਂ ਕਿ ਕੀ ਕਿਹਾ Manpreet Ayali ਨੇ, ਕਿੰਨਾ ਬਾਦਲ ਪਰਿਵਾਰ ਲਾਲਚੀ ਹੈ, ਕੁਰਸੀ ਦੀ ਆੜ ਪਿੱਛੇ ਕਿੰਨਾ ਕੌਮ ਦਾ ਅਤੇ ਕਿੰਨਾ ਨੁਕਸਾਨ ਕੀਤਾ ਹੈ ਪੰਜਾਬ ਦੇ ਕਿਸਾਨਾਂ ਦਾ। ਪਹਿਲਾਂ ਵੀਡੀਓ ਸੁਣੋ, ਫਿਰ ਗੱਲਬਾਤ ਕਰਦੇ ਹਾਂ।
ਨੂੰ ਅਸਤੀਫਾ ਦੇ ਦੇਣਾ ਚਾਹੀਦਾ ਅਤੇ ਅਲਾਇੰਸ ਤੋੜ ਦੇਣਾ ਚਾਹੀਦਾ। ਲੇਕਿਨ ਉਸ ਸਮੇਂ ਸਾਡੀ ਲੀਡਰਸ਼ਿਪ ਉਹਨਾਂ ਆਰਡੀਨੈਂਸਾਂ ਦੇ ਹੱਕ ਦੇ ਵਿੱਚ ਬਿਆਨ ਦੇ ਰਹੀ ਸੀ। ਮੇਰੇ ਨਾਲ ਗੱਲ ਹੋਈ, ਕਹਿੰਦੇ ਤੁਸੀਂ ਆਰਡੀਨੈਂਸ ਪੜ੍ਹੇ ਨੇ, ਕਾਨੂੰਨ ਪੜ੍ਹੇ ਨੇ? ਮੈਂ ਕਿਹਾ ਜੀ ਪੜ੍ਹਨ ਦੀ ਲੋੜ ਹੀ ਨਹੀਂ, ਹਰੇਕ ਕਿਸਾਨ ਇਹਨਾਂ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਆ, ਇੱਕ ਲਹਿਰ ਚੱਲ ਰਹੀ ਆ, ਤੁਸੀਂ ਜ਼ਮੀਨੀ ਹਕੀਕਤ ਨੂੰ ਨਹੀਂ ਸਮਝ ਰਹੇ। ਤਿੰਨ ਚਾਰ ਮਹੀਨੇ ਹੱਕ ਦੇ ਵਿੱਚ ਬਿਆਨ ਦਿੰਦੇ ਰਹੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ, ਜਿਨ੍ਹਾਂ ਨੂੰ ਲੋਕ ਕਿਸਾਨਾਂ ਦਾ ਲੀਡਰ ਮੰਨਦੇ ਸੀ, ਉਹਨਾਂ ਤੋਂ ਵੀ ਬਿਆਨ ਦਵਾ ਦਿੱਤਾ। ਲੇਕਿਨ ਜਦੋਂ ਲੱਗਿਆ ਕਿ ਲਹਿਰ ਬਹੁਤ ਤੇਜ਼ ਹੋ ਗਈ, ਇਹ ਤਾਂ ਪੰਜਾਬ ਦੇ ਵਿੱਚ ਅਸੀਂ ਵੜ ਵੀ ਨਹੀਂ ਸਕਦੇ, ਤਾਂ ਫਿਰ ਜਾ ਕੇ ਇਹਨਾਂ ਨੇ ਅਲਾਇੰਸ ਤੋੜਿਆ। ਉਹੀ ਕਾਰਨ ਕਿ ਕਿਸਾਨਾਂ ਨੇ ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਨਹੀਂ ਦਿੱਤਾ, ਆਮ ਆਦਮੀ ਪਾਰਟੀ ਦਾ ਸਾਥ ਦਿੱਤਾ। ਲੇਕਿਨ ਅੱਜ ਜੋ ਕੁਝ ਕਿਸਾਨਾਂ ਦੇ ਨਾਲ ਇਸ ਸਰਕਾਰ ਨੇ ਕੀਤਾ ਤੁਹਾਡੇ ਸਾਹਮਣੇ ਆ। ਆਉਣ ਵਾਲੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ, ਜਿਹਦੇ ਵਿੱਚ ਚੰਗੇ ਅਕਸ ਬਾਰੇ ਵਾਲੇ, ਚੰਗੇ ਕਿਰਦਾਰ ਵਾਲੇ, ਜਿਹੜੇ ਪੰਥ ਦਰਦੀ ਹੋਣ, ਪੰਥ ਲਈ ਖੜਨ ਵਾਲੇ ਹੋਣ, ਸੱਚ ਤੇ ਖੜਨ ਵਾਲੇ ਹੋਣ, ਇਸ ਤਰ੍ਹਾਂ ਦੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਇਹ ਚੁਣਨਾ ਇੱਕ ਮੈਂ ਕਹਿੰਦਾ ਸਿੱਖ ਕੌਮ ਦੀ ਬਹੁਤ ਵੱਡੀ ਜ਼ਿੰਮੇਵਾਰੀ ਆ। ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਾਡੀ ਸਿੱਖਾਂ ਦੀ ਮਹਾਨ ਸੰਸਥਾ, ਉਹਦੇ ਨੁਮਾਇੰਦੇ ਬਹੁਤ ਚੰਗੇ ਕਿਰਦਾਰ ਵਾਲੇ ਆਗੂ ਹੋਣੇ ਚਾਹੀਦੇ ਨੇ। ਸਾਡੀਆਂ ਜਿਹੜੀਆਂ ਸੰਸਥਾਵਾਂ, ਚਾਹੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਸੀਂ ਗੱਲ ਕਰ ਲਈਏ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਚਾਹੇ ਸ਼੍ਰੋਮਣੀ ਅਕਾਲੀ ਦਲ, ਇਹ ਸਾਡੀਆਂ ਜਿਹੜੀਆਂ ਇਹ ਮਹਾਨ ਸੰਸਥਾਵਾਂ ਨੇ, ਸੋ ਇਹਨਾਂ ਦੀ ਮਰਿਆਦਾ ਬਹਾਲ ਕਰਨ।
Manpreet Ayali ਨੇ ਇਸ ਤੋਂ ਪਹਿਲਾਂ ਕਿਹਾ ਕਿ Biba Harsimrat Kaur Badal ਜਿਹੜੇ ਸੀ, ਉਹਨਾਂ ਨੇ ਰੱਜ ਕੇ ਸਪੋਰਟ ਕੀਤੀ ਭਾਰਤੀ ਜਨਤਾ ਪਾਰਟੀ ਦੀ, ਕਿਸਾਨਾਂ ਦੀ, ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੇ ਵੀ ਕੀਤੀ, ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਨੇ ਵੀ ਕੀਤੀ, ਕਿਉਂਕਿ Biba Harsimrat Kaur Badal ਦੇ ਕੋਲ ਕਿ ਮਹਿਕਮਾ ਸੀ, ਉਹ ਫੂਡ ਪ੍ਰੋਸੈਸਿੰਗ ਖੇਤਰੀ ਜਿਹੜੀ ਕੇਂਦਰੀ ਮੰਤਰੀ ਸੀ, ਇਸ ਕਰਕੇ ਰੱਜ ਕੇ ਸੋਹਲੇ ਗਾਏ ਗਏ। ਯਾਨੀ ਕਿ ਇੱਕ ਪਾਸੇ ਜਿਹੜੇ ਬਾਦਲ ਪਰਿਵਾਰ ਹੈ, ਇਹਨਾਂ ਨੂੰ ਕਿਸਾਨਾਂ ਦਾ ਮਸੀਹਾ ਕਿਹਾ ਜਾਂਦਾ ਸੀ, ਲੇਕਿਨ ਉਹਨਾਂ ਨੇ ਤੋੜ ਦਿੱਤਾ। ਜਦੋਂ ਪੂਰਾ ਪੰਜਾਬ ਸ਼੍ਰੋਮਣੀ ਅਕਾਲੀ ਦਲ, ਸੁਖਬੀਰ ਸਿੰਘ ਬਾਦਲ ਅਤੇ ਇਹਨਾਂ ਦੇ ਸਾਥੀਆਂ ਦੇ ਖਿਲਾਫ ਹੋਇਆ, ਤਾਂ ਫਿਰ ਇਹ ਜਾ ਕੇ ਜਾਗੇ ਤੇ ਜਿਹੜਾ ਵੱਡਾ ਖਮਿਆਜ਼ਾ ਭੁਗਤਣਾ ਪਿਆ ਦੋ ਹਜ਼ਾਰ ਸਤਾਰਾਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਧੰਨਵਾਦ।